ਇੱਕ ਪਾਸੇ ਬਦਮਾਸ਼ ਇੰਨੇ ਜ਼ਿਆਦਾ ਬੇਖੌਫ ਹੋਏ ਪਏ ਨੇ ਕਿ ਵਾਰਦਾਤਾਂ ਨੂੰ ਅੰਜਾਮ ਦੇ ਕੇ ਫਰਾਰ ਹੁੰਦੇ ਨੇ, ਦੂਜੇ ਪਾਸੇ ਲਗਾਤਾਰ ਪੁਲਿਸ ਵੱਲੋਂ ਕਾਰਵਾਈ ਵੀ ਕੀਤੀ ਜਾ ਰਹੀ ਹੈ। ਦੱਸਦੇ ਕਿ ਬਟਾਲਾ 'ਚ ਬੀਤੀ ਸੋਲਾਂ ਦਸੰਬਰ ਨੂੰ ਇੱਕ ਭੀੜ-ਭਾੜ ਵਾਲੇ ਇਲਾਕੇ 'ਚ ਡੇਰਾ ਰੋਡ ਤੇ ਕਰਿਆਨੇ ਦੀ ਦੁਕਾਨ ਤੇ ਗੋਲੀ ਚਲਾ ਕੇ ਕੁਝ ਬਦਮਾਸ਼ ਫਰਾਰ ਹੋ ਗਏ ਸੀ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਲਗਾਤਾਰ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਸੀ ਤੇ ਆਰੋਪੀਆਂ ਦੀ ਭਾਲ ਹੋ ਰਹੀ ਸੀ। ਇਸੇ ਦੇ ਚੱਲਦਿਆਂ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹੈ। ਬਟਾਲਾ ਪੁਲਿਸ ਨੇ ਆਰੋਪੀ ਨੂੰ ਗ੍ਰਿਫਤਾਰ ਕੀਤਾ ਹੈ। ਇਸ ਬਾਰੇ ਡੀਐਸਪੀ ਸਿਟੀ ਸੰਜੀਵ ਕੁਮਾਰ ਨੇ ਜਾਣਕਾਰੀ ਦਿੱਤੀ ਹੈ। ਉਹਨਾਂ ਦਾ ਕਹਿਣਾ ਹੈ ਕਿ ਗੁਰਸਾਹਿਬ ਸਿੰਘ ਨਾਮ ਦਾ ਇਹ ਨੌਜਵਾਨ ਹੈ, ਜਿਸ ਦੀ ਉਮਰ ਚੌਵੀ ਸਾਲ ਦੇ ਕਰੀਬ ਹੈ। ਕਰਿਆਨੇ ਦੀ ਦੁਕਾਨ ਤੇ ਹੀ ਗੋਲੀ ਚਲਾ ਕੇ ਉੱਥੋਂ ਫਰਾਰ ਹੋਇਆ ਸੀ ਤੇ ਫਿਲਹਾਲ ਪੁਲਿਸ ਨੇ ਇਸ ਨੂੰ ਗ੍ਰਿਫਤਾਰ ਕੀਤਾ ਹੈ ਤੇ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਜਲਦ ਇਸ ਦਾ ਰਿਮਾਂਡ ਹਾਸਲ ਕੀਤਾ ਜਾਵੇਗਾ। ਇਸ ਨਾਲ ਪੁਲਿਸ ਨੇ ਇਹ ਵੀ ਜਾਣਕਾਰੀ ਦਿੱਤੀ ਹੈ ਕਿ ਇਸ ਨੌਜਵਾਨ ਦਾ ਕਿਸੇ ਗੈਂਗਸਟਰ ਦੇ ਕਹਿਣ ਤੇ ਇਸਨੇ ਇਹ ਸਾਰਾ ਕੁਝ ਕੀਤਾ ਸੀ। ਇਹ ਮਾਮਲਾ ਫਿਰੌਤੀ ਮੰਗਣ ਦਾ ਸੀ, ਜਿਸ ਤੋਂ ਬਾਅਦ ਫਿਰੌਤੀ ਨਾ ਮਿਲਣ ਦੇ ਕਾਰਨ ਹੀ ਇਸ ਨੌਜਵਾਨ ਦੇ ਵੱਲੋਂ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ।
ਇੱਕ ਅ, ਸੋਲਾਂ ਬਾਰਾਂ ਤਰੀਕ ਨੂੰ ਇੱਥੇ ਅ, ਡੇਰਾ ਰੋਡ ਤੇ ਰਕੇਸ਼ ਸੰਝ ਦੁਕਾਨ ਤੇ, ਕਰਿਆਨੇ ਦੀ ਦੁਕਾਨ ਤੇ ਇੱਕ ਅਣਪਛਾਤਾ ਨੌਜਵਾਨ ਨੇ ਗੋਲੀ ਚਲਾਈ ਸੀ। ਉਸ ਤੋਂ ਪਹਿਲੇ ਉਹਨੂੰ ਅ, ਦੱਸਿਆ ਉਹਨੇ ਕਿ ਫਿਰੌਤੀ ਦੀ ਕਾਲ ਆਈ ਸੀ ਉਹਦੇ ਵੱਲੋਂ, ਕਿਸੇ ਅਣਪਛਾਤੇ ਬੰਦੇ ਦੇ ਬਾਹਰਲੇ ਨੰਬਰ ਤੋਂ ਆਈ ਸੀ ਕਾਲ। ਉਹ ਫਾਇਰ ਕਰਕੇ ਤੇ ਉਹ ਦੌੜ ਗਿਆ ਸੀ ਉੱਥੋਂ। ਫਿਰ ਉਹ ਉੱਤੇ ਅਸੀਂ ਹਿਊਮਨ ਇੰਟ ਨਾਲ ਤੇ ਆਪਣੇ ਟੈਕਨੀਕਲ ਸਾਰੇ ਸੋਰਸ ਲਗਾ ਕੇ ਅਸੀਂ ਵਿਦਇਨ ਚੌਵੀ ਆਵਰਸ ਹੀ ਅਸੀਂ ਉਸ ਨੂੰ ਟਰੇਸ ਕਰ ਲਿਆ ਤੇ ਉਹਨੂੰ ਗ੍ਰਿਫਤਾਰ ਕਰ ਲਿਆ।
ਕੀ ਉਹਦਾ ਸਟੇਟਸ ਹੈ ਜੀ? ਕਿਹਦੇ ਲਈ ਕੰਮ ਕਰਦਾ ਸੀ? ਕਿੰਨੀਆਂ ਰਾਉਂਡ ਫਾਇਰ ਕੀਤੇ? ਕਿੱਥੋਂ ਗ੍ਰਿਫਤਾਰ ਕੀਤਾ?
ਹਾਂ, ਇੱਕ ਫਾਇਰ ਕਰਕੇ ਗਿਆ ਸੀ ਜੀ, ਇਹ ਦੁਕਾਨ ਦੇ ਫਰੰਟ ਤੇ ਹੀ ਇਹਨੇ ਸਿੱਧਾ ਹੀ ਮਾਰਿਆ ਸੀ ਜੀ ਫਾਇਰ। ਤੇ ਇਹ ਜਾਂਚ ਦਾ ਵਿਸ਼ਾ ਜੀ, ਅਹ ਮੈਂ ਇੱਥੇ ਅਹ, ਨਹੀਂ ਦੱਸ ਸਕਦਾ ਕਿ ਉਹ ਕਿਹਦੇ ਲਈ ਅਹ, ਕੰਮ ਕਰ ਰਿਹਾ। ਹਾਂ, ਇਹਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਕਿਉਂਕਿ ਇੱਥੇ ਡਿਸਕਲੋਜ਼ ਕਰਨਾ ਫਿਰ ਸਾਡੀ ਇਨਵੈਸਟੀਗੇਸ਼ਨ ਥੋੜ੍ਹੀ ਹੈਂਪਰ ਹੁੰਦੀ ਹੈ।
ਕੋਈ ਵੈਪਨ ਮਿਲਿਆ ਜੀ ਕੋਈ?
ਨਹੀਂ, ਅਜੇ ਨਹੀਂ। ਵੈਪਨ ਵੱਲੋਂ ਵੀ ਸਾਡੀ ਪੈਰਲਲ ਇਨਵੈਸਟੀਗੇਸ਼ਨ ਚੱਲ ਰਹੀ ਹੈ ਕਿ ਕਿੱਥੋਂ ਵੈਪਨ ਆਇਆ ਤੇ ਅੱਗੇ ਇਹ ਕਿਸ ਨੂੰ ਵੈਪਨ ਦੇ ਆਇਆ ਜੀ।
ਇਹਦੀ
ਫਿਰੌਤੀ ਦਾ ਹੀ ਕਾਰਨ ਸੀ ਕਿ ਕੋਈ ਹੋਰ ਕਾਰਨ ਸੀ ਗੋਲੀ ਚਲਾਉਣ ਦਾ?
ਨਹੀਂ, ਹਾਲ ਦੀ ਘੜੀ ਜਿੰਨੀ ਕੋਈ ਪ੍ਰੀਲਿਮਿਨਰੀ ਉਹਦੀ ਆਪਣੀ ਇਨਵੈਸਟੀਗੇਸ਼ਨ ਹੋਈ ਹੈ, ਉਹਦੇ ਵਿੱਚ ਮੇਨ ਕਾਰਨ ਇਹੋ ਹੀ ਸੀ।
ਇਹਦੀ ਫੈਮਿਲੀ ਬੈਕਗ੍ਰਾਉਂਡ ਕੀ ਹੈ ਜੀ? ਕਿੰਨੀ ਉਮਰ ਹੈ ਜੀ?
ਇਹਦੀ ਕਰੀਬ ਚੌਵੀ ਕੁ ਸਾਲ ਉਮਰ ਹੈ, ਦੋ ਭਰਾ ਨੇ, ਦੂਸਰਾ ਬ੍ਰਦਰ ਇਹਦਾ ਬੱਸਾਂ ਤੇ ਲੱਗਾ ਤੇ ਫਾਦਰ ਇਹਦੇ ਹੈ ਨਹੀਂ, ਫਾਦਰ ਦੀ ਡੈਥ ਫਾਦਰ ਦੀ ਡੈਥ ਹੋ ਚੁੱਕੀ ਹੈ।
ਕੋਈ ਦੱਸਿਆ ਇਹਨੂੰ?
ਤੇ ਜਿਹੜਾ ਇਹ ਬੰਦਾ ਇਹਦਾ ਹੈਂਡਲਰ ਹੈ, ਜਿਹਨੇ ਇਹਨੂੰ ਇੱਥੇ ਭੇਜਿਆ, ਤੇ ਉਹਦੇ ਆਖੇ ਪੈਸੇ ਦੇ ਲਾਲਚ ਦੇ ਵਿੱਚ ਇਹਨੂੰ ਦੋ ਲੱਖ ਦੀ ਸ਼ਾਇਦ ਕਮਿਟਮੈਂਟ ਸੀ ਕਿ ਦੋ ਲੱਖ ਤੈਨੂੰ ਦਿੱਤੇ ਜਾਣਗੇ, ਤੇ ਉਹਦੇ ਲਾਲਚ ਵਾਸਤੇ ਆ ਕੇ ਨੇ ਇਹ ਕੰਮ ਕੀਤਾ।
ਹੂੰ। ਜਦੋਂ ਰਿਮਾਂਡ ਲਿਆ ਜਾਏਗਾ, ਇਨਵੈਸਟੀਗੇਸ਼ਨ ਚ ਕੀ ਲੱਗਦਾ ਕੀ ਖੁਲਾਸੇ ਹੋ ਸਕਦੇ?
ਖੁਲਾਸੇ ਤੇ ਸਾਡਾ ਮੇਨ ਤੇ ਪਹਿਲੇ ਉਹੀ ਹੈ ਕਿ ਜਿਹੜਾ ਹੈਂਡਲਰ ਹੈ ਇਹਦਾ, ਕਿ ਉਹਦੇ ਬਾਰੇ ਪਹਿਲੇ ਪਤਾ ਕੀਤਾ ਜਾਵੇ ਕਿ ਉਹ ਕਿਸ ਤਰੀਕੇ ਨਾਲ ਮੋਡਸ ਆਪਰੈਂਡੀ ਕੀ ਸੀ, ਕਿਸ ਤਰੀਕੇ ਨਾਲ ਇਹਨੂੰ ਵਿਨ ਓਵਰ ਕੀਤਾ ਤੇ ਉਹ ਪਿੱਛੇ ਇਹਦੇ ਮਗਰ ਹੈ ਕੌਣ ਸੀ ਬੰਦਾ।
ਇਹਦਾ ਨਾਮ ਕੀ ਹੈ ਤੇ ਆਪਣਾ ਫੜਿਆ ਕਿੱਥੋਂ ਜੀ?
ਗੁਰਸਾਹਿਬ ਸਿੰਘ ਹੈ ਇਹਦਾ ਨਾਂ, ਸਨ of Harjeet Singh ਹੈ, ਮੁੰਡਿਆਲ ਪਿੰਡ ਹੈ ਇਹਦਾ, ਘੁੰਮਣ ਕਲਾਂ ਪਿ- ਥਾਣੇ 'ਚ ਪੈਂਦਾ ਪਿੰਡ।
ਗ੍ਰਿਫਤਾਰ ਕਿੱਥੋਂ ਕੀਤਾ?
ਤੇ ਅੰਮ੍ਰਿਤਸਰ ਬੱਸ ਸਟੈਂਡ ਤੋਂ ਅਹ, ਇਹ ਸਾਰੀ ਸੀ ਆਈ ਏ ਦੀ ਟੀਮ, ਸਾਰੇ ਸਿਟੀ ਦੀ ਟੀਮ, ਸਾਰੇ ਕੰਬਾਈਨਡ ਐਫਰਟ ਸੀ ਤੇ ਉਹ ਗ੍ਰਿਫਤਾਰ ਕੀਤਾ ਗਿਆ ਜੀ।
ਪਹਿਲਾਂ ਕਿਸੇ ਕੇਸ 'ਚ ਇਨਵੋਲਵ ਹੈ?
ਨਹੀਂ, ਅਜੇ ਮੈਂ ਨਹੀਂ ਅਹ, ਇਹਦੇ ਗੋ ਥਰੂ ਹੋਇਆ। ਅ, ਵੈਸੇ ਨਹੀਂ, ਹੋਰ ਕਿਸੇ ਕੇਸ 'ਚ ਵਾਂਟਡ ਨਹੀਂ ਸੀ।
ਇਹਨੂੰ ਕਿੰਨੇ ਕੁ ਪੈਸੇ ਮਿਲੇ ਫਿਰ?
ਨਹੀਂ, ਅਜੇ ਇਨਵੈਸਟੀਗੇਸ਼ਨ ਚੱਲਦੀ ਵੀ। ਉਸ ਤਰ੍ਹਾਂ ਇਹ ਦੱਸਦਾ ਕਿ ਇਹਨੂੰ ਦੋ ਲੱਖ ਦੀ ਅ, ਇਹਨੂੰ ਕਿਹਾ ਗਿਆ ਸੀ।
ਧੰਨਵਾਦ।